ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਭਾਨਾ ਸਿੱਧੂ ਦੀ ਗ੍ਰਿਫਤਾਰੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਕੀ ਬੋਲੇ ਨੇ, ਆਪਾਂ ਤੁਹਾਨੂੰ ਲਾਈਵ 'ਚ ਦਿਖਾਵਾਂਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਭਾਨਾ ਸਿੱਧੂ ਤੇ ਜਿਹੜਾ ਪਰਚਾ ਹੋਇਆ ਉਸ ਤੇ ਕੀ ਰਿਐਕਸ਼ਨ ਦਿੱਤਾ ਨਾ, ਤੁਹਾਨੂੰ ਆਪਾਂ ਲਾਈਵ ਦਿਖਾ ਰਹੇ ਹਾਂ। ਆਜੋ ਤੁਹਾਨੂੰ ਦਿਖਾਈਏ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀ ਕਿਹਾ ਭਾਨਾ ਸਿੱਧੂ ਦੀ ਗ੍ਰਿਫਤਾਰੀ ਤੇ। ਆਜੋ ਸ਼ੁਰੂ ਕਰ।
ਭਾਨੇ ਸਿੱਧੂ ਨਾਲ ਬਹੁਤ ਬੁਰਾ ਹੋਇਆ ਜੀ। ਦੇਖੋ, ਮੇਰੇ ਹਲਕੇ ਦਾ ਬੰਦਾ ਹੈ, ਭਦੌੜ ਬ- ਦਾ ਬੰਦਾ ਹੈ, ਕੋਟ ਦੂਨੇ ਦਾ। ਉਹਦੇ ਫਾਦਰ ਸਾਡੀ ਪਾਰਟੀ ਦੇ ਜਥੇਦਾਰ ਸੀਗੇ ਤੇ ਬਹੁਤ ਉਹਨੇ ਅੱਛਾ ਕੰਮ ਕੀਤਾ, ਪਰ ਧਨੌਲੇ ਦੇ ਐਸਐਚਓ ਤੇ ਉਹਨੂੰ ਫੜ ਕੇ ਸੀਆਈਏ ਸਟਾਫ ਲੁਧਿਆਣੇ ਲੈ ਗਏ, ਉੱਥੇ ਇਹਨੂੰ ਕੁੱਟਿਆ। ਹੁਣ ਮੈਂ ਤੁਹਾਨੂੰ ਫਿਲਮ ਵੀ ਦਿਖਾਈ ਹੈ ਸਾਰਿਆਂ ਨੂੰ, ਕਿੰਨੀ ਬੁਰੀ ਤਰ੍ਹਾਂ ਉਹਨੂੰ ਕੁੱਟਿਆ, ਉੱਥੇ ਟੌਰਚਰ ਕੀਤਾ, ਠੰਡੇ ਪਾਣੀ ਦੇ ਵਿੱਚ ਉਹਨੂੰ ਰੱਖਿਆ। ਤਾਂ ਚੀਫ ਮਿਨਿਸਟਰ ਦੇ ਨਾਲ ਗੱਲ ਕਰਾਈ ਹੈ। ਚੀਫ ਮਿਨਿਸਟਰ ਨੇ ਕਿਹਾ ਕਿ ਤੂੰ ਇਹ ਕੰਮ ਛੱਡ ਜਿਹੜਾ ਤੂੰ ਸਰਕਾਰ ਦੇ ਖਿਲਾਫ ਗੱਲਾਂ ਕਰਦਾ ਹੈ। ਉਹ ਕਹਿੰਦਾ, ਜੇ ਤੁਸੀਂ ਠੀਕ ਕੰਮ ਕਰੋਗੇ ਤਾਂ ਮੈਂ ਠੀਕ ਗੱਲ ਕਰੂੰਗਾ, ਮੈਂ ਝੂਠ ਨਹੀਂ ਬੋਲ ਸਕਦਾ। ਪਰ ਉਸ ਦੇ ਬਾਵਜੂਦ ਚੀਫ ਮਿਨਿਸਟਰ, ਜਿਹੜੇ ਇੱਥੋਂ ਦੇ ਐਮਪੀ ਰਹੇ ਹੈ, ਜਿਹੜੇ ਇੱਥੋਂ ਇਸ ਹਲਕੇ ਦੇ ਚੀਫ ਮਿਨਿਸਟਰ ਹੈ, ਉਹ ਆਪਣੇ ਹਲਕੇ ਦੇ ਬੰਦੇ ਨੂੰ ਇਸ ਤਰ੍ਹਾਂ ਦਾ ਵਿਹਾਰ ਕਰਨ, ਇਹ ਤਾਂ ਜਾਨਵਰ ਵੀ ਨਹੀਂ ਕਰਦੇ ਹੈਗੇ ਕਿ ਆਪਣੀ ਨਸਲ ਨੂੰ ਇੰਨੀ ਬੁਰੀ ਤਰ੍ਹਾਂ ਉਹਨੂੰ ਕੁਟਾਇਆ, ਮਰਵਾਇਆ ਔਰ ਜ਼ੁਲਮ ਕੀਤਾ ਉਹਦੇ ਤੇ।